ਆ ਨਾੜਾ ਨੂਣਾ ਚੰਗੀਆਂ ਗੀਆਂ ਤੇ ਮੁਠੀ ਦੀ ਜਵਾਈ ਵਾਲੇ ਥਾਣਾ ਬਹੁਤ ਵਧੀਆ ਚੜਾਈ ਬਹੁਤ ਆ ਬੈਕ ਸਾਈਡ ਤੋਂ ਦੇਖੋ ਤੇ ਮੱਜ ਦੇ ਵਿੱਚ ਕੋਈ ਕਮੀ ਨਹੀਂ ਹੈਗੀ ਪੂਰੀ ਚੰਗੀ ਆ ਗਈ ਬੜੀ ਚੰਗੀ ਆ ਗਈ ਫੇਸ ਕੁਆਲਟੀ ਸੋਹਣੀ ਆ ਸਿੰਘਾਂ ਦੀ ਕੁੰਡੀ ਹੈਗੀ ਬਾਡੀ ਬੰਤਰ ਦੀ ਬਹੁਤ ਭਾਰੀ ਆ ਥਾਣਲੇ ਦੀ ਸਾਫ ਆ ਹੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਆ ਸਾਰਿਆਂ ਦਾ ਧਾੜੀ ਵਾਲ ਡੇਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆਪਾਂ ਪਿੰਡ ਆਦਮਪੁਰਾ ਤਸੀਲ ਰਾਮਪਰਾਵਲ ਜਿਲ੍ਹਾ ਬਟੰਡਾ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਇਹ ਵਕਾਊ ਆ ਗੀ ਕੰਦ ਕਾੜ درمیانੇ ਦੇ ਵਿੱਚ ਆ ਬਾਡੀ ਵੰਤਰ ਦੀ ਚੰਗੀ ਆ ਚੰਗੀ ਸੰਭੀ ਬਲੀ ਆ ਥਾਣ ਲੇਵੇ ਦੀ ਸਾਫ ਆ ਨਾੜਾ ਨੂੜਾ ਚੰਗੀਆਂ ਗੀਆਂ ਤੇ ਥਾਣ ਬਹੁਤ ਚੰਗੇ ਆ ਮੁੱਠੀ ਦੀ ਜਵਾਈ ਵਾਲੇ ਥਾਣ ਆ ਤੇ ਕੁੰਡੇ ਸੰਗ ਆ ਗੀ ਤੇ ਜੋ ਡਿਟੇਲ ਆ ਉਹ ਆਪਾਂ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ ਉਸ ਤੋਂ ਬਾਅਦ ਹੁਣ ਤੋਰ ਕੇ ਦਿਖਾਵਾਂਗੇ ਰੇਡ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਜਿਹਨੂੰ ਵੀ ਪਸੰਦ ਆਉਂਦੀ ਹੈ ਤੁਸੀਂ ਆਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਵੀਡੀਓ ਦੇ ਵੀਡੀਓ ਦੇ ਦਾ ਚੈਨਲ ਤਾਂ ਹੀ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਆਜੋ ਥੋੜੀ ਆਪਾਂ ਬਾਈ ਨਾਲ ساری ਗੱਲਬਾਤ ਕਰਾਉਣੀ ਹੈ ਤੇ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਆਪਣਾ ਨਾਮ ਦੱਸ ਦਿਓ। ਮੈਂ ਆਪਣਾ ਜਸਪ੍ਰੀਤ। ਠੀਕ ਹੈ। ਮੈਂ ਨਾਮ ਦੱਸ ਤਸਵੀਰ ਆਮਪਰਾ ਫੁੱਲ ਜਿਹੜਾ ਬਢੰਡਾ ਹਨਾ ਠੀਕ ਹੈ ਤੇ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆਂਗੇ ਕਿਹੜਾ ਸੂਆ ਹੁੰਦੀ ਆ ਇਹ ਤੀਜਾ ਸੂਆ ਤੀਜਾ ਸੂਆ ਕਿੰਨੇ ਦਿਨ ਕੱਢਦੀ ਆ ਸੱਤ ਤੱਕ ਦੇ ਇੱਕ ਹਫਤਾ ਲੈ ਜੂਗੀ ਠੀਕ ਹੈ ਤੇ ਦੁੱਧ ਦੀ ਕਿੰਨੀ ਉਮੀਦ ਆਗੀ ਉਹ ਵੀ 13 ਕਿਲੋ ਦੂਜੇ ਸੂਏ ਚ 13 ਕਿਲੋ ਦਿੱਤਾ ਤੇ ਇਸ ਵਾਰ ਕਿੰਨੀ ਉਮੀਦ ਆਪਨ ਅਸੀਂ ਤਾਂ ਗੱਲ ਨਹੀਂ ਆ ਮਰਾ ਆਪਣਾ ਵੀ ਇਹ ਇੰਨਾ ਘਰ ਦੇ ਦੇ ਦੂਗੀ ਹਨਾ ਬਾਕੀ ਸੇਵਾ ਤੇ ਆ ਵੱਧ ਵੀ ਸਕਦੀ ਆ ਹਨਾ ਠੀਕ ਹੈ ਤੇ ਮੁੱਲ ਕਿੰਨਾ ਕਰਦੇ ਆਪਾਂ ਮੁੱਲ ਇੱਕ ਦੀ ਮੁੱਲ ਇੱਕ ਦੀ ਬਾਕੀ ਹੋ ਜੂ ਮੌਕੇ ਤੇ ਮਾੜਾ ਮੋਟਾ ਹਨਾ ਠੀਕ ਹੈ ਤੇ ਉਹ ਕਿਵੇਂ ਚੋਣ ਜਾਣ ਚ ਸਹੀ ਆ ਠਾੜਾ ਥੁਣਾ ਨਮ ਸਾਫ ਸੁਥਰੀ ਆ ਠੀਕ ਠੀਕ ਆ ਤੇ ਕੋਲ ਕੇ ਘੇੜਾ ਦਵਾ ਦੇ ਲੋ ਵੀ ਦੋਸਤੋ ਡਿਟੇਲ ਅਗਰੀਮੈਂਟ ਆਪਾਂ ਲੈਤੀ ਆ ਤੁਹਾਨੂੰ ਤੇ ਤੁਹਾਨੂੰ ਪੱਤੌਰ ਕੇ ਦਿਖਾਉਨੇ ਆ ਤੇ ਕੱਦ-ਕੜ ਦਰਮਿਆਨੇ ਦੇ ਵਿੱਚ ਤੁਹਾਨੂੰ ਦੱਸਿਆ ਬਾਕੀ ਸਭੀ ਬਲੀ ਚੰਗੀ ਹੈਗੀ ਫੇਸ ਕੁਆਲਟੀ ਸੋਹਣੀ ਆ ਸਿੰਗਾ ਦੀ ਕੁੰਡੀ ਹੈਗੀ ਬਾਡੀ ਵੰਤਰ ਦੀ ਬਹੁਤ ਭਾਰੀ ਆ ਥਣਲੇ ਦੀ ਸਾਫ ਆ ਨਾੜਾ ਨੂੜਾ ਚੰਗੀਆਂ ਗੀਆਂ ਤੇ ਮੁਠੀ ਦੀ ਜਵਾਈ ਵਾਲੇ ਥਾਣਾ ਬਹੁਤ ਵਧੀਆ ਚੜਾਈ ਬਹੁਤ ਆ ਬੈਕ ਸਾਈਡ ਤੋਂ ਦੇਖੋ ਤੇ ਤਕਰੀਬਨ ਅਜੇ ਇੱਕ ਹਫਤਾ ਦੱਸਿਆ ਜਨਾ ਪਿਆ ਇੱਕ ਹਫਤਾ ਲੈ ਜੂ ਤੇ ਤਿਆਰੀ ਹੁਣ ਵੀ ਚੰਗੀ ਹੈਗੀ ਤੇ ਹਫਤੇ ਤਾਈਂ ਬਹੁਤ ਚੰਗਾ ਆਰਡਰ ਤਿਆਰ ਕਰ ਲੈਣਾਗਾ ਇਹਨੇ ਇਹ ਥਾਣਾ ਤੁਹਾਨੂੰ ਆਪਾਂ ਨੇੜੇ ਲਿਖਾ ਦਿੰਨੇ ਆਂਗੇ ਮੂਰਲੇ ਥਾਣ 1 ਕੋਜੇ ਆ ਤੇ ਪਿਛਲੇ ਨਾਲ ਪਿਛਲੇ 1 ਕੋਜੇ ਆ ਵੀ ਬਾਕੀ ਚੜਾਈ ਬਹੁਤ ਆ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਘੱਟ ਬੁੜੇ ਦੀ ਚੜਾਈ ਬਹੁਤ ਆ ਵੀ ਤੇ ਥਾਣਾ ਚ ਸਪੇਸ ਦੇਖ ਸਕਦੇ ਹੋ ਬਹੁਤ ਆ ਤੇ ਥਾਣਾ ਦਾ ਸਾਈਜ਼ ਵੀ ਬਹੁਤ ਵਧੀਆ ਆ ਬੁਠੀ ਦੀ ਚੁਵਾਈ ਵਾਲੇ ਬਹੁਤ ਵਧੀਆ ਥਾਣਾ ਆ ਇਹ 메ਨ ਟਾਂ ਚੇੜੀ ਖੁੱਲੀ ਢੁੱਲੀ ਆ ਵੀ ਚੰਗੀ ਸੰਭੀ ਬਣੀ ਆ ਤੇ ਮੱਝ ਦੇ ਵਿੱਚ ਕੋਈ ਕਮੀ ਨਹੀਂ ਹੈਗੀ ਪੂਰੀ ਚੰਗੀ ਆ ਗਈ ਤੇ 1,30,000 ਮੁੱਲਾ ਬਾਕੀ ਮਾਨ ਤਾਨ ਮੌਕੇ ਤੇ ਹੋ ਜਾਂਦਾ ਹੁੰਦਾ ਹੈਗਾ ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਹ ਨੂੰ ਵੀ ਇਹ ਮੱਝ ਪਸੰਦ ਆਉਂਗੀ ਆ ਇਹ ਤੁਸੀਂ ਆਪੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਬਾਕੀ ਬਰੀਕ ਚਮੜੀ ਹੈਗੀ ਬਾਕੀ ਠੰਡੀ ਸੀਲ ਆ ਜਿਵੇਂ ਮੈਂ ਉਪਰਾਂਗਾ ਕੋਈ ਇਹਨੇ ਉਪਰਾਂ ਨਹੀਂ ਕਰਿਆਗਾ ਤੇ ਬਾਕੀ ਤਸੱਲੀ ਤੁਸੀਂ ਕਰਨੀ ਹੈ ਹਰ ਪੱਖ ਤੋਂ ਤੇ ਇੱਥੇ ਆ ਕੇ ਤਸੱਲੀ ਕਰਿਓ ਕੇਰੀ ਵੀਡੀਓ ਦੇ ਵਿੱਚ ਜਾਨਵਰ ਉਹ ਨਹੀਂ ਦਖ ਨਹੀਂ ਦਿੰਦਾਗਾ ਤੇ ਤੁਸੀਂ ਆਦੀ ਫੁੱਲ ਤਸੱਲੀ ਕਰਕੇ ਹਰੇਕ ਪੱਖ ਤੋਂ ਫੇਰ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ ਵੀਡੀਓ ਦੇ ਵਿੱਚ ਐਂਡ ਤਾਈਂ ਜੋਣ ਵਾਲੇ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ